ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ, ਅੱਜ ਹੈਗੀ Basant Panchami. ਤੇ ਪਹਿਲਾਂ ਤਾਂ ਬਈ 11 ਹੀ ਵੱਜ ਗਏ, ਸਵੇਰੇ ਰੇਤਾ ਆ ਗਿਆ ਸੀਗਾ, ਪਹਿਲਾਂ ਉਹ ਸੈੱਟ ਕਰਿਆ, ਫਿਰ ਉਸ ਤੋਂ ਬਾਅਦ ਹੋਰ ਕੰਮ ਨਿਬੇੜੇ। ਅੱਜ ਦਿਹਾੜੀ ਤੇ ਆਈ ਨਹੀਂ ਹੈ, ਤੇ ਕਰਦੇ ਕਰਾਉਂਦੇ 11 ਹੀ ਵੱਜ ਗਏ। ਤੇ ਹੁਣ ਕਰੀਏ ਆਪਾਂ Basant Panchami ਸ਼ੁਰੂ ਆਪਣੀ। ਪਤੰਗ ਮੇਰੇ ਥੱਲੇ ਵੀ ਇਹਦੇ, ਬਾਕੀ ਸਪੀਕਰ ਚੜਾਇਆ ਹਲੇ, ਨਿੰਜਾ ਚੜਾਇਆ ਉੱਪਰ। ਤੇ ਆਪਾਂ ਕਰਦੇ ਵੀਡੀਓ ਸ਼ੁਰੂ। ਲੈ ਬਈ, ਪਤੰਗ ਚੱਕ ਲਏ ਕੋਠੇ ਪਰ ਨੂੰ, ਉਡਾਈਏ ਹੁਣ ਤੇ ਲਾਈਏ ਪੇਚੇ। ਆ ਬਈ, ਕੋਠੇ ਪਰ ਚੜ੍ਹ ਗਏ ਦੂਏ ਸਾਈਡ, ਤੇ ਇੱਧਰ ਪੈ ਰਹੇ ਪੇਚੇ ਫੁੱਲ। ਇੱਕ ਸਾਈਡ ਕਰਨ ਹੈ ਤੇ ਇੱਕ ਸਾਈਡ ਆਪਣਾ ਵੀਰਾ।
ਸਤਿ ਸ਼੍ਰੀ ਅਕਾਲ ਜੀ ਬਾਈ। ਧੁੱਪ ਬਹੁਤ ਪੈ ਰਹੀ ਹੈ ਯਾਰ ਬਾਈ।
ਧੁੱਪ, ਇੱਕ ਤਾਂ ਪਤੰਗ ਵੱਢਤਾ ਬਾਈ, ਇੱਕ ਵੱਢਤਾ।
ਇੱਕ ਵੜਤਾ ਸੀ ਧੁੱਪਾਂ, ਧੁੱਪ ਬਹੁਤ ਪੈ ਰਹੀ ਹੈ।
ਧੁੱਪ ਬਹੁਤ ਕੰਮ ਖਰਾਬ ਕਰ ਰਹੀ, ਤਿੱਖੀ ਧੁੱਪ ਆ ਨੇਰੀ,
ਆਵਾ ਐਨਕਾਂ ਵੀ ਨਹੀਂ ਹੈਗੀਆਂ ਨਾ।
ਐਨਕਾਂ ਵੀ ਨਹੀਂ ਆ।
ਰੱਖ ਲੈਂਦਾ ਕੈਟ ਤੇ ਰਹਿਣ ਤੇ ਫਿਰ ਵੀਰੇ।
ਨਾ ਬਈ, ਕਰਨ ਦਾ ਪੇਚਾ ਪੈ ਗਿਆ। ਉਹ ਤੇ ਵੱਢਤਾ।
ਵੜਤਾ ਦਿਆ ਉਹ ਮੁੰਡੇ ਨੇ ਦੋ ਪਤੰਗ ਵੜਤੇ।
ਓਏ ਹੋਏ, ਮਾਰ ਗੂ ਫੇਰ। ਵੱਢਤਾ ਓਏ, ਸਾਡੇ ਗੁਆਂਢੀਆਂ ਦਾ ਹੀ ਵੱਢਤਾ।
ਲੈ ਚੱਲ ਆ ਜਾ, ਆ ਜਾ, ਆ ਜਾ,
ਆ ਜਾ
ਆ ਜਾ, ਆ ਜਾ, ਤੇਰੇ
ਆ ਜਾ।
ਆ ਜਾ ਆ ਜਾ।
ਵੀ ਪਾਉਂਦੀ ਕਰੀਏ ਕੰਮ ਤੇਰਾ ਜਾ। ਉਹ ਆਪਣੇ ਵਾਲਾ ਫੜ ਦੇ ਦੇ ਤੂੰ।
ਕਰਨ ਇਹਦਾ ਪਤੰਗ ਵੱਢਣਾ ਪਹਿਲਾਂ
ਇਹਦਾ ਵੱਢਣਾ ਇਹਦਾ।
ਆ ਜਾ, ਆ ਜਾ, ਆ ਜਾ ਤੂੰ ਆ ਯਾਰ, ਆ ਤੈਨੂੰ ਦਈਏ ਗੱਲ।
ਹਾਂ।
ਚਾਰ ਪਤੰਗ ਮੈਂ ਵੱਢਤੇ ਤੇ ਚਾਰ ਕਿੱਥੇ ਕਰਨ ਤੇ ਕਿੰਨੇ ਵੱਢਤੇ?
ਮੈਂ ਤਾਂ ਵੱਢ ਦੇ 10।
10 ਵੱਢਤੇ। ਲੈ ਬਈ, ਇੱਕ ਪਤੰਗ ਨਾਲ ਤੈਅ
10 ਪਤੰਗ ਵੜਤੇ ਬਾਈ, ਮੈਂ ਰਹਿ ਗਿਆ।
ਸਿਰਫ ਸਿਰਫ ਦੋ ਬਣਾਏ
ਰਹਿ ਗਿਆ।
ਹਾਂ,
ਆ, ਤੀਜੇ ਨੇ ਵੱਡੇ ਦੋ।
ਮੈਂ ਵੱਢੂੰਗਾ ਹੁਣ ਇੱਕ ਪਤੰਗ।
ਇੱਕ ਪਤੰਗ ਨਾਲ ਡੋਰ ਰੱਖਦੀ, ਸਾਰੇ ਵੱਢ ਹੋ ਗਿਆ। ਉਹ ਕਰਨਵੀਰ ਵੀਰੇ ਦਾ, ਉਹਦੇ ਤਿੰਨ ਚਾਰ ਦਾ ਉਹਦੇ ਵੱਢਤੇ।
ਉਦਣ ਬਾਈ। ਹਾਂ
ਕਰਦੇ ਕਰਦੇ ਤਿੰਨ ਇਹਨਾਂ ਦੇ ਵੱਢਤੇ।
ਹਾਂ
ਮੇਰੇ ਪਾਪਾ।
ਹਲੇ ਉਹ ਉਧਰ ਪੇਚੇ ਘੱਟ ਪੈਂਦੇ ਆਪਣੇ, ਹੈਨਾ?
ਹਾਂ,
ਉਹ ਕੋਠੇ 'ਤੇ ਪੇਚੇ ਪਾਵੇ ਫਿਰ ਵਧੀਆ।
ਕੋਠਾ ਆਇਆ ਨਾ ਆਪਣਾ ਦੂਰ, ਆਪਾਂ ਥੋੜਾ ਜਿਹਾ ਉਰੇ ਤੇ।
ਦੂਰ ਹੈ ਉਹ ਅਮਨੇ ਵਾਲਾ ਕੋਠਾ ਸੈੱਟ ਆ ਤੇ ਉਹ ਕੋਠਾ ਛੱਡ ਕੇ ਆਏ ਤੇ ਲਓ ਪਿਛਲੇ ਉਹ ਛੱਡ ਕੇ ਆਏ।
ਹੂੰ ਹਾਂ, ਉੱਥੇ ਤੇ ਛੱਡ ਗਏ ਬਾਈ ਅਸੀਂ। ਹੂੰ
ਪੇਚੇ ਨਹੀਂ ਹੈਗੇ ਜੇ ਘਰ ਤੇ ਚੱਕ ਲੈ। ਸਾਡੇ ਇੱਕ ਇੱਕ ਦੋਹਾਂ ਦੇ ਪਤੰਗ ਵੱਢ ਹੋ ਗਏ। ਹੁਣ ਕਰਨੇ ਡਬਲ ਸਕੀਮ ਕਰੀ ਆ, ਦੋ ਦੋ ਕੱਟੂ ਇਕੱਠੇ ਜੋੜਦੇ।
ਨਹੀਂ ਨਹੀਂ, ਚੁੱਪ ਹੋ ਜਾ, ਉੱਧਰ ਸੁਣ ਲੈਣਾ।
ਉੱਧਰ ਨਹੀਂ ਸੁਣਾਉਂਦੇ, ਉੱਧਰ ਨਹੀਂ ਸੁਣਾਉਂਦੇ। ਦਿਖਾਈ ਕਿੱਧਰ ਜਾਂਦੀ ਡੋਰ। ਬੱਲੇ ਬੱਲੇ ਬੱਲੇ। ਕਿਆ ਹੁਣ ਵੱਢੂਗਾ ਸਾਰਿਆਂ ਦੇ?
ਕਰਨ ਵੱਢੂਗਾ ਹੁਣ।
ਕਰਨ ਵੱਢੂਗਾ।
ਲੈ ਪਾ,
ਅਰੇ ਕੰਨੀ ਉਹ ਉੱਥੇ ਪੈਂਦੀ ਫਿਰ। ਠੀਕ ਹੈ, ਉਹ ਦੇਖੀ ਦੇਖੀ। ਓਕੇ ਬਈ, ਹੈ ਨਾ?
ਐਨ ਓਕੇ ਆ ਬਾਈ।
4 ਵਜੇ ਤੱਕ ਉਡਾਉਣੇ, ਫਿਰ ਅਸੀਂ ਕਿੱਥੇ ਜਾਣਾ? ਰੋਪੜ।
ਇਹ ਰੋਪੜ ਜਾਣਾ ਅਸੀਂ, ਰੋਪੜ
ਰੋਪੜ ਜਿਹੜੀ ਮੇਨ ਬਸੰਤ ਰੋਪੜ ਸਾਡੇ।
ਮੈਂ ਵੀ ਚੱਲੂੰਗਾ।
ਚੱਲੀ ਚੱਲੀ। ਤਿੰਨ ਪਤੰਗ ਨਾ ਪਿੱਛੇ ਪੈ ਗਏ ਤੇ ਉਹਦੇ ਨਿਕਲ ਗਏ ਵਿੱਚੇ ਕਰਨ, ਵਿੱਚੇ ਹਰਵੀਰ ਚਾਚਾ
ਨਿਕਲ ਗਏ ਹੁਣ। ਕਰਮਜੀਤ ਹੈ, ਨਿਕਲ ਗਏ ਹੁਣ ਤਾਂ।
ਨਿਕਲ ਗਏ ਨਾ। ਇਹ
ਪੈ ਗਿਆ, ਪੈ ਗਿਆ, ਪੈ ਗਿਆ।
ਯਾਰ ਡੋਰ ਫੜਦੇ ਨੇ।
ਤਿੰਨ ਪਤੰਗ ਇਕੱਠੇ ਆ ਬਾਈ। ਹਾਂ, ਇਹ ਡੋਰ ਖਿੱਚ ਵਾਲੀ ਆ ਇਹ।
ਉਹ ਖੜੀ ਵਿੱਚ ਨਾ ਪਾਈ ਆ। ਓਏ ਪਤੰਗ ਸਮੇਟ ਲਿਆ, ਹੁਣ ਚੱਲੀਏ ਫਿਰ।
ਚੱਲੀਏ ਬਾਈ ਹੁਣ ਰੋਪੜ ਨੂੰ, ਰੋਪੜ ਨੂੰ ਚੱਲੀਏ, ਰੋਪੜ ਦੇਖਦੇ ਆ।
ਘੰਟਾ ਕੁ ਸੌਂ ਗਏ, ਫੇਰ ਚੱਲੀਏ ਰੋਪੜ। ਹੋਰ ਤਾਂ ਸਾਡਾ ਕੰਮ ਠੰਡਾ ਜਿਹਾ ਹੋ ਗਿਆ, ਪਤੰਗਾਂ ਨਹੀਂ ਉੱਡ ਰਹੇ ਜ਼ਿਆਦਾ ਇੰਨੇ,
ਇੱਕ ਤਿੰਨ ਚਾਰ ਪਤੰਗ ਉੱਡ ਰਹੇ ਬਾਈ।
ਤਿੰਨ ਚਾਰ ਹੈ ਬਸ। ਤੇ ਚੱਲੀਏ, ਚੱਲ ਉਹ ਡੋਰ ਚੱਕ ਲੈ, ਚੱਲੀਏ ਬਈ ਰੋਪੜ।
ਚੱਲ ਬਾਈ ਚੱਲ, ਮੈਂ ਚਲਾ ਸਕੂਟਰੀ।
ਮੈਂ ਚਲਾਵਾਂ, ਡਰਾਈਵਰ ਚੇਂਜ,
ਮੈਨੂੰ ਭੁੱਖ ਲੱਗੀ ਵੀ, ਪਹਿਲਾਂ ਖਾਣਾ ਹੈ।
ਤੈਨੂੰ ਖਿਲਾਰਾਂ ਦਾ। ਚੱਲ ਇਹ ਰੋਪੜ ਆ ਕੇ ਸ਼ੁਰੂਆਤ ਹੋ ਗਈ ਪਹਿਲੇ ਪਤੰਗ ਤੋਂ। ਇਹ ਦੋ ਤਿੰਨ ਤਾਂ ਵੱਢਤੇ ਅਸੀਂ ਬਈ, ਮਿਲ ਕੇ ਹੀ ਵੱਢੇ ਸਾਰੇ ਤਿੰਨਾਂ ਨੇ ਫੜ ਕੇ।
ਹਾਂ ਹਾਂ,
ਰੋਪੜ ਐਤਕੀ ਵੀ ਪਕੜ ਬਹੁਤ ਹੈ ਚਾਈਨਾ ਡੋਰ ਦੀ। ਅਸੀਂ ਤਾਂ ਹੀ ਕੱਚੀ ਡੋਰ ਨਾਲ ਉਡਾਉਂਦੇ ਆ, ਤੇ ਤਾਂ ਹੀ ਵੱਢ ਹੋ ਜਾਂਦਾ ਛੇਤੀ ਹੈ ਨਾ।
ਸਹੀ ਗੱਲ ਆ।
ਲੋਕਾਂ ਕੋਲੇ ਬਹੁਤ ਪੱਕੀ ਡੋਰ ਹੈ ਯਾਰ। ਚੱਲ ਚੱਲ ਚੱਲ। ਰੋਪੜ ਐਤਕੀ ਪਤੰਗ ਘੱਟ ਹੈ, ਉਹ ਸਾਈਡ ਨੂੰ ਜ਼ਿਆਦਾ ਹਲੇ ਹੈ।
ਕਾਲੀ ਕਰ ਲਈ, ਹਵਾ ਸਾਲੀ ਹੈ ਨਹੀਂ।
ਉਹ ਸਾਈਡ ਦੇਖੋ ਕਿੰਨੇ ਪਤੰਗ ਉੱਡਦੇ ਬਈ।
ਗਿਆ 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 ਗਿਆ, ਉਹ ਦੇਖ ਪਾਸੇ ਹੋ ਜਾ।
ਚੱਲ
ਗਿਆ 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 ਗਿਆ, ਹਵਾ ਨਹੀਂ ਨਾ ਹੈਗੀ।
ਚੱਲ ਚੱਲ, ਖਿੱਚ ਮਾਰ।
ਉਹ ਭੈਣ ਚੋਂ ਹੱਥਾਂ ਚੋਂ ਨਿਕਲੀ ਜਾਂਦਾ।
ਮੈਂ ਪਤੰਗ ਥੱਲੇ ਤਾਰਤਾ, ਹੁਣ ਦੂਆ ਚੜਾਇਆ। ਛੋਟੇ ਲੋਟ ਰਹਿੰਦੇ, ਬੜੇ ਨਹੀਂ ਲੋਟ ਰਹਿੰਦੇ। ਹਵਾ ਘਟ ਗਈ ਨਾ ਹੁਣ ਸ਼ਾਮ ਨੂੰ।
ਪਰ ਹਵਾ ਘਟੇ ਤੇ ਪਤੰਗ ਜ਼ਿਆਦਾ ਆਉਣ ਲੱਗੇ ਹੁਣ ਯਾਰ, ਪਤਾ ਸਾਰੇ ਆਪਣੇ ਕੰਮਾਂ ਕਾਰਾਂ ਤੋਂ ਹੁਣ ਆਏ।
ਚੱਲ ਬਈ ਚੱਲ। ਹੈਂ ਹੁਣ ਵਿਹਲੇ ਹੋ ਗਏ।
ਜੇ ਕੋਈ ਵਿਆਹ ਵੂ ਗਿਆ ਵਾ ਤਾਂ ਉਹ ਵੀ ਆ ਗਿਆ ਹੁਣ।
ਉਹ ਵੀ ਆ ਗਿਆ, ਉਹ ਵੀ ਭੱਜਿਆ ਵਿਆਹ ਚੋਂ, ਕਹਿੰਦਾ ਛੱਡ ਵਿਆਹ ਕਿਆ ਦੇਖਣਾ।
ਕੋਠੇ
ਲੈ ਸਾਡੇ ਵੀ ਨਾਲ ਸ਼ੂਟਰ ਚੱਲ ਪਿਆ। ਉਹ ਹਨੇਰਾ ਨਹੀਂ ਹੋਣ ਦਿੰਦੇ ਬੰਦੇ। ਦੀਵਾਲੀ ਆ ਗਈ। ਉਹ ਆ ਰਹੇ, ਆ ਰਹੇ, ਆਉਂਦੇ ਬਸ ਪੰਜ ਵਾਲੀ ਦਾ, ਪੰਜ ਕੇ ਛੋਟ ਵਾਲੀ ਦਾ। ਆ ਰਿਹਾ ਚੰਗਾ, ਉਹ ਆਏ ਪੱਤੇ ਜਿਹੇ ਇਹਦੇ ਉੱਡਦੇ। ਹਾਂ, ਰੋਪੜ ਸ਼ਹਿਰ ਗਾਹ ਪਿਆ ਵਾ ਬਈ ਫੁੱਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਬਾਹਰਲੀ ਫਰਸ਼ ਦੀ ਤਿਆਰੀ ਹੋ ਰਹੀ ਹੈ। ਕੱਲ੍ਹ ਰੋੜੀ ਪਾ ਕੇ ਆਹ ਸਾਈਡ ਰੋੜੀ ਦਬਤੀ ਦੀ ਮੈਂ ਨਾ, ਦੇਖੋ ਐਨ ਦੱਬ ਹੋ ਗਈ। ਇੱਕ ਵਾਰ ਫੇਰ ਘੁਮਾ ਦੇਣਾ ਪਾਣੀ ਲਾ ਕੇ, ਤੇ ਇੱਧਰ ਵੀ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਘੁਮਾਤੀ ਤੀ, ਤੇ ਹਲੇ ਮੂਹਰੇ ਛੱਡ ਲਈ। ਉਹ ਟੋਏ ਕਰਕੇ ਕੱਲ੍ਹ ਇਹਦਾ ਲੈਂਟਰ ਖੋਲ੍ਹਤਾ ਤੇ ਸਾਈਡਾਂ ਵਾਲੇ ਅੰਦਰ ਤੇ ਤਾਂ ਬੰਦ ਕਰਤੇ ਤੇ ਬਾਹਰ ਤੇ ਬੰਦ ਕਰ ਹੋਣੇ ਕਹਿਣਾ ਆਹ ਖੁੱਲ੍ਹਾ, ਐਨ ਚੰਗੀ ਤਰ੍ਹਾਂ ਬੰਦ ਕਰ ਦੇਣਾ ਜਿਹੜਾ ਅੰਦਰ ਪਾਣੀ ਨਾ ਜਾਵੇ।
ਤੇ ਕੱਲ ਵਾਈਬ੍ਰੇਟ ਮਸ਼ੀਨ ਵੀ ਆ ਗਈ ਤੀ। ਆਹ ਸਾਈਡ ਤੇ ਸ਼ੁਰੂ ਕਰਾਂਗੇ, ਬੈਕ ਸਾਈਡ ਤੋਂ।
ਹਾਂ, ਆਹ ਸਾਈਡ ਵੀ ਕੁੱਟੀ ਮੈਂ।
ਬਸ ਇੱਧਰ ਇੱਕ ਵਾਰ ਦੋ ਵਾਰ ਘੁਮਾ ਦੇਣੀ ਪਿੱਛੇ ਅੱਗੇ ਨੂੰ।
ਹਾਂ, ਉਹ ਪਿੱਛੇ ਤੱਕ ਘੁਮਾ ਉਹਨਾਂ ਨੇ ਦੁਬਾਰੇ ਪੱਟ ਤਾ ਨਾ, ਉਹ ਸਾਰਾ ਦੁਬਾਰੇ ਘੁਮਾਇਓ।
ਉਹ ਸਮਾਨ ਚੱਕ ਆਉਣਾ ਥੋੜਾ, ਉਹ ਸਮਾਨ ਚੱਕ ਦਿੰਦਾ ਨਾ ਪਿੱਛੇ ਇਹਨਾਂ ਨੇ ਨਾ, ਉਹ ਸਮਾਨ ਪਿਆ ਨਾ ਪੈਪ ਪੂਪ ਖਾਸੇ ਜੇ।
ਹਾਂ,
ਮੈਂ ਕਿਹਾ ਆ ਜਾਵੇ ਫੇਰ ਚਲਾਉਂਦਾ। ਪਹਿਲਾਂ ਇਹਨੂੰ ਪਹਿਲਾਂ ਇੱਧਰ ਘੁਮਾ ਲੈਂਦਾ ਦੋ ਤਿੰਨ ਵਾਰ।
ਇੱਧਰ ਘੁਮਾ ਲਓ, ਪਾਣੀ ਛਿੜਕ ਲਿਆ।
ਪਾਣੀ ਛਿੜਕ ਲਿਆ ਥੋੜਾ, ਪਾਣੀ ਖੜਾਤਾ ਦਾ ਕੱਲ ਮੈਂ ਰੋੜੀਆਂ 'ਚ
ਫੇਰ ਤਾਂ ਠੀਕ ਹੈ। ਆਹ ਟੋਆ ਬਚਾ ਲਈ।
ਜੰਮ ਗਿਆ। ਹਾਂਜੀ, ਇਹ ਤਾਂ ਬਚਾ ਲਿਆ।
ਆ ਬਚਾ ਲਈ। ਹਾਂ, ਇਹਦੇ ਚੋਂ ਆਹ ਬਿਕਰੀਆਂ ਕੱਢ ਦੀ।
ਠੀਕ ਹੈ ਜੀ।
ਇੱਥੇ ਨੂੰ ਪਾਉਣ ਦੇਣੀ ਲੱਗੂ ਇੱਕ ਹੈ।
ਹਾਂਜੀ, ਆਹ ਚੱਕ ਦੋ ਮੈਂ ਮੋਟਰ।
ਚੱਕ ਲਿਆ।
ਮੋਟਰ ਚੱਕ ਕੇ।
ਐਂ
ਹਾਂਜੀ, ਸੀਮਿੰਟ ਦੇ ਟੋਟੇ ਵੀ ਆਉਂਗੇ ਅੱਜ।
ਚੱਲ ਜਿੰਨੇ ਕੁ ਹੈ ਇੰਨੇ ਐ ਸਾਈਡ ਤਾਂ ਪਾਓ।
ਆਹ ਸਾਈਡ ਸਰ ਜਾਣਾ।
ਇੱਥੇ ਤੱਕ ਨਾ ਇਹਦੀ ਸੇਧ ਕਰ ਲਓ, ਇਹਦੀ ਸੇਧ ਪਾ ਦਿਓ, ਫਿਰ ਪਿੱਛਿਆਂ ਤੇ ਲਿਆਓ।
ਨਾ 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 ਨਾ, ਪਹਿਲਾਂ ਪਿੱਛੇ ਤੋਂ ਸ਼ੁਰੂ ਕਰਨਾ ਮੇਨ।
ਆਹ ਨਹੀਂ ਕਰਨਾ ਹੈ।
ਨਹੀਂ, ਮਸ਼ੀਨ ਹੀ ਉਰੇ ਖੜਾ ਦੇਣੀ ਉਰੇ, ਬਾਹਰ ਥੋੜੀ ਖੜਾਉਣੀ ਮਸ਼ੀਨ।
ਪਹਿਲਾਂ ਪਿੱਛੇ ਕੁੱਟ ਤਾਂ ਲਾਓ, ਕੁੱਟ ਤਾਂ ਲਾਓ।
ਕਿਹੜੀ ਦੱਬ ਨਹੀਂ ਪਿੱਛੇ ਤਾਂ ਆਹ ਸਾਈਡ ਤੋਂ ਦੱਬੀ ਵੀ ਹੈ ਇੱਧਰ।
ਕੋਈ ਪੱਟਤੀ ਤੀ ਉਹਨਾਂ ਨੇ ਦੁਬਾਰਾ ਥੋੜੀ ਜਿਹੀ।
ਆਹ ਸਾਈਡ ਥੋੜੀ ਪੱਟੀ ਹੈ। ਆ ਜਾਓ ਦਿਖਾਵਾਂ।
ਦੇਖ ਲੈ, ਪੱਟੀ ਵੀ ਹੈ।
ਚਲੋ ਜੀ, ਆਹ ਸਾਈਡ ਘਮਾਈ ਆ ਹੁਣ ਮਸ਼ੀਨ ਆ। ਇਹ ਮੂਹਰੇ ਲੈ ਜੀ, ਠੀਕ ਹੈ, ਮੂਹਰੇ ਲੈ ਜਾ ਇਹਨੂੰ, ਉਹ ਟੋਏ 'ਚ ਰੱਖ ਦੇ। ਆਹ ਸਾਈਡ ਤਾਂ ਪੱਟ ਨਹੀਂ ਹੋਈ, ਚੱਲ ਇੱਕ ਵਾਰ ਘੁਮਾ ਦੂੰਗੇ ਤਾਂ ਵੀ ਇੱਧਰ ਵੀ। ਤੇ ਆਹ ਸਾਈਡ ਵੀ ਇੱਕ ਵਾਰ ਥੱਲੇ ਉੱਪਰ ਨੂੰ ਗੇੜੇ ਦੇ ਦੇਣੇ। ਆਹ ਸਾਈਡ ਉੱਚੀ ਮੜੀ ਆ, ਖਿਚਵਾ ਕੇ ਇੱਧਰ ਨੂੰ ਗੇਰ ਦੇਣੀ। ਹਾਂ ਹਾਂ, ਨੀਵੀਂ ਉਰੇ। ਤੇ ਲੈ ਬਈ, ਲਿਆਈ ਹੁਣ ਮਸ਼ੀਨ ਉਰੇ ਨੂੰ ਅੰਦਰ ਨੂੰ ਬਾੜੀਏ। ਚਲੋ ਬਈ, ਮਸ਼ੀਨ ਕੱਢ ਲਈ ਬਾਹਰ ਤੇ ਮਸ਼ੀਨ ਨੇ ਗੇੜੇ ਦੇ ਤੇ ਹੁਣ ਮਿਸਤਰੀ ਲੱਗਿਆ ਦੱਬਣ। ਮਸ਼ੀਨ ਨਾਲ ਸਹੀ ਨਹੀਂ ਦੱਬ ਹੋਇਆ,
ਆ ਸੱਟ ਆ ਉਹਦੇ ਉੱਤੇ ਸੱਟ ਹੋਈਆਂ ਹੋਇਆ।
ਸਾਈਡ ਜਾਂਦੀ ਨਹੀਂ ਨਾ ਪੈਪ ਕਰਕੇ। ਇੱਧਰ ਤਾਂ ਐਨ ਬਣ ਗਿਆ, ਐਨ ਪੰਜ ਛੇ ਵਾਰ ਘੁਮਾਤਾ ਪਰ ਐਨ ਦਬਾਤਾ ਉਹਨੇ। ਆ ਵੀ ਇੱਧਰ ਮਸ਼ੀਨ ਲਿਆ ਕੇ ਭਰਨੇ ਸ਼ੁਰੂ ਕਰਤੇ। ਚੱਕ ਲਾ ਬਈ, ਕਿੱਥੇ ਚਕਾਉਂਦਾ?
ਚਕਾਉਣ ਵਾਲਾ ਇਹ।
ਅੱਛਾ ਆ ਵੀ ਪਹਿਲਾਂ ਉਰੇ ਖੜਾਈ ਤੀ ਮਸ਼ੀਨ ਤੇ ਹੁਣ ਪੱਟ ਕੇ ਲਾਤੀ ਉੱਥੇ। ਲੈ ਬਈ, ਲੈ ਬਈ, ਸੀਮਿੰਟ ਪੈਣਾ ਸ਼ੁਰੂ ਕਰਤਾ ਤਾ। ਇੱਧਰ ਤੇ ਉਹ ਟਿੱਪਰ ਕਰਤਾ ਇੱਧਰ ਨੂੰ। ਤੇ ਉੱਧਰੋਂ ਖੁੰਝੇ ਮਸ਼ੀਨ ਵਾਸਤੇ ਡਾਊਨ ਰੱਖਣਾ ਥੋੜ੍ਹਾ ਜਿਹਾ 1 ਇੰਚ। ਮਿਸਤਰੀ ਲਿਆਇਆ ਨਾ ਮੈਂ ਤਸਲੇ। ਡੱਬਾ ਮਿਸਤਰੀ। ਲੈ। ਤੇਲ ਲੱਗਿਆ ਵਾ, ਆਵੇ ਗਿਰਨਾ ਮਸਾਲਾ ਇਹ ਚੋਂ।
ਰੱਖੋ, ਰੱਖੋ ਭਾਈ।
ਲਓ ਨਵਾਂ ਤਸਲਾ ਨਵਾਂ।
200 ਦੇ ਦਿੱਤੇ ਆ।
ਦੋ।
ਇੱਕ 200 का है।
ਲੋ ਬਾਈ, ਆਹ ਗਲੀ 'ਚ ਪੈ ਗਿਆ। ਐਨ ਕਿੰਨਾ ਕਿੰਨਾ ਘੈਂਟ ਲੱਗਦਾ, ਸਾਫ ਸੁਥਰਾ। ਉਹ ਸਾਈਡ ਟਾਕੀ ਲਾਉਣੀ ਪੈ ਗਈ, ਉਹ ਉਧਰ ਕਾਲੂ ਚੜਿਆ ਤੇ ਉਧਰ ਨੂੰ। ਉਧਰ ਦੇਖੋ ਕਿੰਨਾ ਨੀਵਾਂ ਲੱਗਦਾ। ਇੱਧਰ ਹੁਣ ਵਾਈਬ੍ਰੇਟ ਚੱਲਦਾ ਤੇ ਉਹ ਖੁੰਝੇ ਸ਼ੁਰੂ ਕਰਤਾ ਹੁਣ ਪਾਉਣਾ। ਆਹ ਸਾਈਡ ਲਾਤੀਆਂ ਉਹ ਆਪਣੀਆਂ ਨਿਸ਼ਾਨੀਆਂ ਜਿਹੀ ਲਾਤੀਆਂ, ਕਿੰਨਾ ਕਿੰਨਾ ਲੈਵਲ ਪੈਣਾ ਉਰੇ ਨੂੰ। ਹੁਣ ਅਸੀਂ ਗਰਾਊਂਡ ਦਾ ਅੱਧਾ ਅਸੀਂ ਗਰਾਊਂਡ ਰੱਖਤਾ ਤੇ ਅੱਧੇ ਅਸੀਂ ਇੱਧਰ ਪਾਰਕਿੰਗ ਰੱਖ ਲਈ ਬਹਿਣੇ ਬੂਹਣੇ ਨੂੰ। ਤੇ ਜੇ ਆਹ ਸਾਈਡ ਅਸੀਂ ਪਾਰਕਿੰਗ ਰੱਖਦੇ ਨਾ, ਉਹ ਕੰਧ 'ਚ ਨਾ ਕਣ ਪਈ ਵੀ, ਇਹ ਕੰਧ ਨਾ ਐਂ ਟੁੱਟਦੀ ਸਾਡੀ ਟੇਢੀ। ਹੁਣ ਗਰਾਊਂਡ 'ਚ ਕਣ ਜਿਹੀ ਨਿਕਲ ਜਾਊਗੀ, ਪਤਾ ਨਹੀਂ ਲੱਗਣਾ। ਜੇ ਉੱਥੇ ਬੂਟੇ ਵੀ ਲਾਤੇ ਆਪਾਂ ਨੇ ਇਸ ਲੋਟ ਨੂੰ, ਸਿਰੇ ਤੇ ਦੇਖੋ ਸਾਰੀ ਐ ਲਾਈਨ ਨਾ ਐ ਟੇਢੀ ਆਉਂਦੀ ਹੈ। ਤੇ ਆਹ ਸਾਈਡ ਹੁਣ ਪਤਾ ਨਹੀਂ ਲੱਗਣਾ ਕਿ ਕੰਧਾਂ ਵਿੰਗੀ ਕਿ ਸਿੱਧੀ ਇੱਧਰ ਨੂੰ। ਲੈ ਬਈ, ਇੱਕ ਦਿਨ ਛੱਡ ਕੇ ਦੂਏ ਦਿਨ ਦੀ ਸਵੇਰ ਆਹ। ਤੇ ਧੁੰਦ ਚੈੱਕ ਕਰੋ ਬਾਈ। ਤੇ ਆਪਣਾ ਫਰਸ਼, ਸਾਰਾ ਫਰਸ਼ ਪੈ ਗਿਆ ਸੀਗਾ। ਹਾਂ ਦੇਖੋ। ਤੇ ਅੱਜ ਮਿਸਤਰੀਆਂ ਦੀ ਛੁੱਟੀ ਕਰਤੀ ਤੀ ਫਿਰ। ਫਿਰ ਅਸੀਂ ਆ ਪਾਰਕ 'ਚ ਪਾ ਲੈਂਦੇ ਮਿੱਟੀ, ਨਾਲੇ ਕਰਾ ਲੂੰਗੇ ਉੱਪਰ ਸਾਫ਼ ਸਫਾਈ।